आओ <coughs> you ਯਾਦ ਦਿਲਾ ਪ੍ਰੋਗਰਾਮ ਆ ਗਿਆ ਆ ਗਿਆ ਜੰਪਰ ਜੀ ਕਰਕੇ ਆ ਗਿਆ ਆ ਗਿਆ ਬੋਲੇ ਨਾਮ ਬੋਲੇ ਨਾਮ ਹਰੇਕ ਅਸਹਾਤ

ਬੰਦ ਹੋ ਹੋਰ ਹੋ ਇਹ ਚੱਲੀਏ ਪਰ ਲਈ ਇਹ ਕਹਿੰਦਾ ਕਿ ਉਹ ਹੈ ਜੀ ਹੈ ਹੈਲੋ ਬਦਲੋ ਇਹ ਸਭੇ ਗੱਲ ਹੈ ਇਹ ਬੈਟਰੀ ਇਤਨਾ ਪੈਣ ਦੀ ਕੀ ਹੁੰਦੀ ਹੈ ਹਾਂ ਜੀ ਹਾਂ ਜੀ 8 ਸਾਲ ਬਾਅਦ ایشਿਆ ਕੱਪ ਮੈਂ ਨਹੀਂ ਹੋਣੀ ਅਜਬ ਬੇਟੀ ਨਾ ਰਹੇ ਹਾਂਜੀ ਹਾਂਜੀ 8 ਸਾਲ ਬਾਅਦ ਭਾਜੀ ਏਸ਼ੀਆ ਕੱਪ ਜਿੱਤੇ ਹੋ ਹਾਂ ਹਮੇਸ਼ਾ ਇੰਝ ਹੋ ਜਾਏ ਕੀ ਕੁਛ ਕਹਿਣਾ ਚਾਹਾਂ ਬੜੀ ਬਹੁਤ ਖੁਸ਼ੀ ਹੋ ਰਹੀ ਹੈ ਕਿਉਂਕਿ 8 ਸਾਲਾਂ ਬਾਅਦ ਅਸੀਂ ਜਿੱਤੇ ਹਾਂ ਲਾਸਟ ਟਾਈਮ ਅਸੀਂ 2012 ਦੇ ਵਿੱਚ ਜਿੱਤੇ ਸੀ ਅੱਜ ਇਸ ਵਾਰ ਅਸੀਂ ਪੂਰੇ ਨੂੰ ਫਾਈਨਲ ਦੇ ਵਿੱਚ ਚਾਰ ਇੱਕ ਨਾਲ ਹਰਾ ਕੇ ਵਰਲਡ ਕੱਪ ਲਈ ਕੁਆਲੀਫਾਈ ਕੀ ਤਾਂ ਬਹੁਤ ਖੁਸ਼ੀ ਹੋ ਰਹੀ ਹੈ ਬਸ ਹੁਣ ਅਸੀਂ ਟੀਚਾ ਕੀ ਆਪਣਾ ਵਰਲਡ ਕੱਪ ਲਈ ਤਿਆਰੀ ਕਰੀਏ ਵਧੀਆ ਹੋਵੇ ਤੇ ਪਰਫਾਰਮੈਂਸ ਲਈਏ ਜੀ 48 ਗੋਲ ਕੀਤੇ ਪੂਰੇ ਟੂਰਨਾਮੈਂਟ ਹਾਂਜੀ ਬਿਲਕੁਲ ਜੀ ਪੂਰੀ ਟੀਮ ਨੇ ਅੱਜ ਇਸ ਟੂਰਨਾਮੈਂਟ ਬਹੁਤ ਵਧੀਆ ਜੋਰ ਲਾਇਆ ਵਧੀਆ ਹਰ ਮੈਚ ਬਹੁਤ ਵਧੀਆ ਰਿਹਾ ਸਟਾਰਟਿੰਗ ਥੋੜਾ ਟਫ ਥੋੜਾ ਟਫ ਸੀਗਾ ਪਰ ਉਸ ਤੋਂ ਬਾਅਦ ਜਿਹੜਾ ਟੀਮ ਦਾ ਮੋਮੈਂਟਮ ਬਣ ਗਿਆ ਜਿਸ ਦੇ ਨਾਲ ਅਸੀਂ ਜਿਹੜਾ ਚਾਈਨਾ ਨੂੰ ਸੱਤ ਮਾਰਿਆ ਉਸ ਤੋਂ ਬਾਅਦ ਫਿਰ ਫਾਈਨਲ ਹੀ 4-1 ਨਾਲ ਹੀ 4-1 ਨਾਲ ਜਿੱਤੇ ਆ ਤਾਂ ਉਹ ਬਹੁਤ ਵਧੀਆ ਸੀਗਾ ਤੇ ਟੀਮ ਪੂਰੀ ਬਹੁਤ ਵਧੀਆ ਖੇਡੀ ਇਸ ਟੂਰਨਾਮੈਂਟ ਦੇ ਵਿੱਚ ਤੇ ਆਪਣੇ ਜਿੰਨੇ ਵੀ ਪੰਜਾਬੀ ਸਾਰੇ ਉਹਨਾਂ ਨੇ ਵੀ ਬਹੁਤ ਜੋਰ ਲਾਇਆ ਜੀ ਬਿਲਕੁਲ ਜੀ ਕਿ ਹੁਣ ਇੱਕ ਸੀਗਾ ਪਹਿਲੇ ਹੀ ਟਾਰਗੇਟ ਸੀਗਾ ਸਾਡਾ ਮੇਨ ਇਹ ਤੋਂ ਕਿ ਅਸੀਂ ਵਰਲਡ ਕੱਪ ਲਈ ਕੁਆਲੀਫਾਈ ਕਰਨਾ ਤੇ ਉਹ ਸਾਡਾ ਹੁਣ ਟਾਰਗੇਟ ਤੋਂ ਪੂਰਾ ਹੋਇਆ ਜਿੱਤ ਕੇ ਹੁਣ ਆ ਕਿ ਇਹ ਹੀ ਆ ਕਿ ਅੱਗੇ ਜਿਹੜੇ ਆਉਣ ਵਾਲੇ ਟੂਰਨਾਮੈਂਟਸ ਹੈਗੇ ਆ ਉਹ ਚ ਵਧੀਆ ਪਰਫਾਰਮ ਕਰੀਏ ਤੇ ਵਰਲਡ ਕੱਪ ਦੇ ਵਿੱਚ ਜਿਹੜੇ 50 ਸਾਲ ਦੇ ਵਿੱਚ ਅਜੇ ਤੱਕ ਅਸੀਂ ਵਰਲਡ ਕੱਪ ਨਹੀਂ ਜਿੱਤੇ ਆ ਉਹਨੂੰ ਜਿੱਤੀਏ ਉਹ ਭਾਈ ਸਾਹਿਬ ਨਹੀਂ ਪਤਾ ਸੀ ਉਹ ਬਾਹਰ ਬੜੀ ਆਈ ਹੋਈ ਜਾਓਗੇ ਸੇ ਬਿਲਕੁਲ ਬਿਲਕੁਲ ਜ਼ਰੂਰ ਜਾਵਾਂਗੇ ਜੀ ਅਸੀਂ ਇਹ ਸਾਰੇ ਪਲੇਅਰਾਂ ਨੇ ਪਹਿਲੇ ਹੀ ਸੋਚਿਆ ਹੈਗੇ ਜਿੰਨੇ ਵੀ ਵੌਲੰਟੀਅਰ ਹੈ ਜਿੰਨੇ ਵੀ ਸਪੋਰਟਰ ਸਾਰੇ ਉਥੇ ਹੈਲਪ ਕਰ ਰਹੇ ਹੈ ਸਾਰਿਆਂ ਨੂੰ ਜਿਹੜਾ ਮੈਡੀਕਲ ਜਿਹੜਾ ਮੈਡਲ ਉਹਨਾਂ ਨੂੰ ਡੈਡੀਕੇਟ ਕਰਦੇ ਆ ਬਹੁਤ ਵੱਡੀ ਚੀਜ਼ ਹੋਈ ਹੈ ਅਸੀਂ ਸਾਰਿਆਂ ਉਹਨਾਂ ਦੇ ਨਾਂ ਲਿਆ ਪੀੜਤਾ ਦੇ ਨਾਂ ਲਿਆ ਤੇ ਜਿਹੜੇ ਵੀ ਸਪੋਰਟ ਕਰ ਰਹੇ ਹੋ ਤੇ ਜਿਹੜੇ ਐਨਜੀਓ ਆ ਜਿੰਨੇ ਵੀ ਆਪਣੇ ਗਵਰਨਮੈਂਟ ਆਫੀਸਰ ਜਿੰਨੇ ਵੀ ਉਥੇ ਸਪੋਰਟ ਕਰ ਰਹੇ ਹੈ ਸਾਰੇ ਉਹਨਾਂ ਦੇ ਨਾਲ ਹੈ ਜੀ ਠੀਕ ਹੈ ਸਰ 8 ਸਾਲ ਬਾਅਦ ਅਸੀਂ ਏਸ਼ੀਆ ਕੱਪ ਜਿੱਤੇ ਹੋ ਬੜੀ ਮਾਨਵਲੀ ਗੱਲ ਸਰ ਜੀ ਜੀ ਬਹੁਤ ਖੁਸ਼ੀ ਹੈ ਜੀ ਤੇ ਵੀ ਸਾਡੇ ਲਈ ਬਹੁਤ ਇੰਪੋਰਟੈਂਟ ਟੂਰਨਾਮੈਂਟ ਸੀਗਾ ਇਹ ਕਿਉਂਕਿ ਇਸ ਦੇ ਥਰੂ ਹੀ ਅਸੀਂ ਕੁਆਲੀਫਾਈ ਕਰਨਾ ਸੀਗਾ ਵਰਲਡ ਕੱਪ ਲਈ ਬਹੁਤ ਸਾਰੀ ਸਾਰੀ ਟੀਮ ਸਾਰੀ ਟੀਮ ਨੇ ਬਹੁਤ ਯੂ ਨੋ ਇਹਦੇ ਲਈ ਮਿਹਨਤ ਕੀਤੀ ਆ ਤੇ ਇਹਦਾ ਫਲ ਮਿਲਿਆ ਸਾਨੂੰ ਜਿੱਤ ਕੇ ਆਏ ਵਾਪਸ ਤੇ ਕੁਆਲੀਫਾਈ ਕੀਤਾ ਹੈ ਵਰਲਡ ਕੱਪ ਲਈ ਬਹੁਤ ਬਹੁਤ ਵਧੀਆ ਲੱਗ ਰਿਹਾ ਹੈ ਪੂਰੇ ਟੂਰਨਾਮੈਂਟ ਤੇ ਗੋਲ ਪਾ ਦਿੱਤੇ ਨੇ ਕਿਤੇ 39 ਗੋਲ ਕੀਤੇ ਨੇ ਹਾਂਜੀ ਸਰ ਵਧੀਆ ਗੱਲ ਕੰਟਰੈਕਟ ਐਂਟਰੀ ਹੋ ਚੁੱਕੀ ਵਰਲਡ ਕੱਪ ਜੀ ਬਿਲਕੁਲ ਇੰਪੋਰਟੈਂਟ ਸੀਗਾ ਜਿਵੇਂ ਕਿ ਦੱਸਿਆ ਜਾ ਰਿਹਾ ਮੈਂ ਪਹਿਲਾਂ ਦੱਸ ਰਿਹਾ ਕਿਉਂਕਿ ਸਾਡੇ ਕੋਲ ਚਾਂਸਸ ਸੀਗੇ ਪ੍ਰੋ ਲੀਗ ਦੇ ਵਿੱਚ ਵੀ ਕੁਆਲੀਫਾਈ ਕਰਨ ਦੇ ਪਰ ਉਸ ਤੋਂ ਬਾਅਦ ਇੱਕ ਇਹੋ ਜਿਹਾ ਮੇਜਰ ਟੂਰਨਾਮੈਂਟ ਹੈ ਜਿਹੜਾ ਇੰਪੋਰਟੈਂਟ ਹੈ ਸਾਡੇ ਲਈ ਤੇ ਇਹੀ ਸਾਡਾ ਮਾਈਂਡਸੈਟ ਸੀਗਾ ਕਿ ਫਰਸਟ ਮੈਚ 'ਚ ਹੋਈ ਆਪਣਾ 100% ਦੇਵਾਂਗੇ ਤੇ ਸਟੈਪ ਬਾਈ ਸਟੈਪ ਐਜ਼ ਅ ਟੀਮ ਅਸੀਂ ਦਿੱਤੇ ਰਵਾਂਗੇ ਤੇ ਆਈ ਥਿੰਕ ਪੂਰੀ ਟੀਮ ਨੇ ਬਹੁਤ ਵਧੀਆ ਪਰਫਾਰਮੈਂਸ ਕੀਤੀ ਹੈ ਸਰ ਅਗਲੇ 100% ਜੀ ਇਹਨਾਂ ਤੋਂ ਬਿਨਾ ਕੁਛ ਹੀ ਨਹੀਂ ਹੈ ਜੀ ਸਰ ਪੰਜਾਬ ਅਸੀਂ ਸਰ ਬਾੜੀ ਸਰ ਸਾਡੀ ਆਈ ਹੈ ਸਰ ਜੇ ਬਿਲਕੁਲ ਅਸੀਂ ਉੱਥੇ ਵੀ ਜਦਵੀ ਕਮਰੇਚ ਜਾਂ ਕਿਤੇ ਵੀ ਬੈਠਦੇ ਸੀਗੇ ਬਹੁਤ ਦੁਖ ਦੀ ਘੜੀ ਹੈ ਬਟ ਆਈ ਥਿੰਕ ਆਪਾਂ ਚੜ੍ਹਦੀ ਕਲਾ ਵਾਲੇ ਲੋਕ ਆ ਤੇ ਜੇ ਮਹਾਰਾਜ ਨੇ ਆ ਦਿਨ ਦਿਖਾਏ ਆ ਤੇ ਆਪਾਂ ਇਹਨਾਂ ਨੂੰ ਸਹੀ ਵੀ ਕਰਾਂਗੇ ਮਹਾਰਾਜ ਨੇ ਵੀ ਸਹੀ ਕਰਨੇ ਬਟ ਇੱਕ ਜੁਟ ਹੋ ਕੇ ਇਹ ਸਭ ਕੁਝ ਸਹੀ ਹੋਣਾ ਹੈ ਤੇ ਉਮੀਦ ਕਰਦੇ ਆ ਕਿ ਸਾਰੇ ਲੋਕ ਅਸੀਂ ਦੇਖ ਰਹੇ ਆ ਤੁਸੀਂ ਇੰਟਰਨੈਟ ਤੇ ਦੇਖ ਰਹੇ ਹੋਗੇ ਕਿ ਇੱਕ ਦੂਜੇ ਨਾਲ ਲੋਕ ਖੜ ਰਹੇ ਨੇ ਸਪੋਰਟ ਕਰ ਰਹੇ ਨੇ ਤੇ ਉਮੀਦ ਕਰਦੇ ਆ ਕਿ ਇਹ ਦਿਨ ਮਾੜੀ ਨਹੀਂ ਮੇਰਾ ਸਭ ਸਭ ਠੀਕ ਹੋ ਜਰਮਨ ਹਾਂਜੀ ਮਨਨ ਦੇ ਕਿਸੇ ਵੀ ਤੁਹਾਡੇ ਵੱਲੋਂ ਪੂਰੀ ਬਿਲਕੁਲ ਸਰ ਅਸੀਂ ਅਸੀਂ ਉੱਥੇ ਸੀਗੇ ਅਸੀਂ ਜਿੰਨਾ ਵੀ ਕੰਟੈਕਟ ਕਰ ਸਕਦੇ ਸੀਗੇ ਅਸੀਂ ਕੀਤਾ ਹੋਇਆ ਸੀ ਅਸੀਂ ਇਹ ਹੀ ਕਿਹਾ ਸੀ ਕਿ ਜਦੋਂ ਥੋੜਾ ਪਾਣੀ ਦਾ ਤਲੇ ਹੋਊਗਾ ਥੋੜਾ ਜਿਆ ਤਾਂ ਫਿਰ ਜਰੂਰ ਅਸੀਂ ਜਿੱਥੇ ਜ਼ੋਰਮਨ ਜਿੱਥੇ ਵੀ ਸਰ ਜਿੱਥੇ ਜੋ ਅਸੀਂ ਕਰ ਸਕਦੇ ਹਾਂ ਜਿੰਨੇ ਜੋਗੇ ਹੈਗੇ ਚਾਹ ਥੋੜਾ ਕਰੀਏ ਚਾਹ ਵਧ ਕਰੀਏ ਅਸੀਂ ਜਰੂਰ ਕਰਾਂਗੇ ਥੈਂਕ ਯੂ ਧੰਨਵਾਦ ਸਰ ਬਹੁਤ ਧੰਨਵਾਦ ਅਦੀ ਭਾਜੀ ਟੀਮ ਦੀ ਬਹੁਤ ਵਧੀਆ ਸਾਡੀ ਪਰਫਾਰਮੈਂਸ ਸੀ ਤੇ ਜੋ ਵੀ ਸਾਡਾ ਟਾਸਕ ਹੈਗਾ ਸੀ ਕਿ ਅਸੀਂ ਵਰਲਡ ਕੱਪ ਚ ਐਂਟਰੀ ਹੈ ਰਹੀਏ ਆਈ ਥਿੰਕ ਕਿ ਟੂਰਨਾਮੈਂਟ ਓਵਰਲ ਸਾਡਾ ਬਹੁਤ ਹੀ ਵਧੀਆ ਸੀ ਤੇ ਅਸੀਂ ਤੇ ਜੋ ਵੀ ਸਾਡਾ ਟਾਸਕ ਹੀ ਉਹ ਸਾਡਾ ਦਿੱਤਾ ਸੀ ਪੂਰਾ ਕੀਤਾ ਯਾਰ 49 ਗੋਲ ਕਿੰਨੇ ਪੂਰੇ ਭਾਜੀ ਇਹਨਾਂ ਸਭ ਤੋਂ ਜ਼ਿਆਦਾ ਗੋਲ ਕੀਤੇ ਪਰ ਟੂਰਨਾਮੈਂਟ ਦੇ ਵਿੱਚ ਅਦੀ ਭਾਜੀ ਕੀ ਓਵਰਲ ਸਾਨੂੰ ਇਹ ਜੀ ਕਿ ਚਾਹੀ ਅਸੀਂ 1-0 ਦੇ ਨਾਲ ਅਸੀਂ ਮੈਚ ਨੂੰ ਜਦ ਜਿੱਤੀਏ ਜਾਂ ਅਸੀਂ 5-0 ਨਾਲ ਸਾਡਾ ਮੇਨ ਟਾਸ ਵੀ ਇਹੀ ਸੀ ਕਿ ਅਸੀਂ ਵਰਲਡ ਕੱਪ ਦੇ ਵਿੱਚ ਐਂਟਰੀ ਜਾ ਰਹੀਏ ਤੇ ਆਈ ਥਿੰਕ ਇਹ ਟੀਮ ਨੇ ਉਹ ਜਿੱਤਤਾ ਪੂਰਾ ਜਦੋਂ ਪਹਿਲਾਂ ਅਸਰ ਕਿੰਨਾ ਪਿਆਰੀ ਸੀ ਟੀਮ ਦੀ ਸੋਚੀ ਕਿ ਫਾਈਨਲਸ ਭਾਜੀ ਇਹੀ ਸੀ ਸਾਨੂੰ ਸੀ ਕਿ ਸਾਡੇ ਕੋਲ ਇੱਕ 골ਡਨ ਓਪਰਚੁਨਿਟੀ ਹੈ ਕਿ ਇੱਕ ਤੋਂ ਅਸੀਂ ਗੋਲ ਕਿ ਤੋਂ ਅਸੀਂ ਡਾਇਰੈਕਟ ਕੁਆਲੀਫਾਈ ਅਸੀਂ ਜਾ ਸਕਦੇ ਹਾਂ ਤੇ ਉਹ ਵੀ ਸਾਰੇ ਦਾ ਮਾਈਂਡ ਸੈਟ ਸੀ ਉਹਦੇ ਵਿੱਚ ਸਾਨੂੰ ਪਤਾ ਸੀ ਕਿ ਏਸ਼ੀਆ ਦੇ ਵਿੱਚ ਸਾਡੇ ਨਾਲ ਕੋਈ ਚੰਗੀ ਟੀਮ ਨਹੀਂ ਹੈਗੀ ਤੇ ਜਿਹੜੀ ਸਾਡੀ ਨਾਰਮਲ ਗੇਮ ਆ ਅਸੀਂ ਉਹਨੂੰ ਬਾਅਦ ਸੀ ਕਿ ਫਾਲੋਅ ਅਪ ਕਰੀਏ ਤੁਹਾਨੂੰ ਦੇਖਦੇ ਕੋਲੀਬੇਸ਼ਨ ਹੋ ਚੁੱਕੀ ਵਰਲਡ ਕੱਪ ਲਈ ਉਹ ਆਮ ਤੌਰਨ ਟੂਰਨਾਮੈਂਟ ਲਈ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਕਿ ਨੰਦੇ ਨੇ ਹੁਣ ਭਾਈ ਜਿਹੜੇ ਵੀ ਸਾਡੇ ਟੂਰਨਾਮੈਂਟ ਆਉਗੇ ਅਗਲੇ ਉਹਨਾਂ ਦੀ ਸਾਡੀ ਤਿਆਰੀ ਇਹੀ ਹੈ ਕਿ ਕਿ ਜਿਹੜਾ ਸਾਡਾ ਮੇਨ ਟਾਸਕ ਹੈ ਕਿ ਵਰਲਡ ਕੱਪ ਨੂੰ ਅਸੀਂ ਏਮ ਦੇ ਵਿੱਚ ਰੱਖ ਕੇ ਹਰੇਕ ਟ੍ਰੇਨਿੰਗ ਸੈਸ਼ਨ ਦੇ ਵਿੱਚ ਆਪਣਾ 100% ਪਰ ਸੈਟ ਆਪਣਾ ਦੇਈਏ ਸੋ ਇਹ ਪੂਰੇ ਪੰਜਾਬ ਪੰਦੇ ਸਾਡੇ ਕਾਫੀ ਆਏ ਨੇ ਕਾਫੀ ਨੁਕਸਾਨ ਆਇਆ ਵਾ ਮਦਦ ਕੀਤੀ ਜੀ ਪੰਜਾਬ ਅੱਗੇ ਆਈ ਥਿੰਕ ਜਰੂਰ ਭਾਈ ਕਿ ਜਿੰਨਾ ਵੀ ਸਾਡੇ ਤੋਂ ਹੋ ਸਕਦਾ ਹੈ ਉਹਨਾਂ ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰ ਰਿਹਾ ਹਾਂ ਮੈਂ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਜਿਹੜੇ ਉੱਥੇ ਪਹੁੰਚ ਨਹੀਂ ਸਕਦੇ ਹੈਗੇ ਆ ਆ ਸੋਸ਼ਲ ਮੀਡੀਆ ਤੇ ਜਿੰਨੀ ਅਵੇਅਰਨੈਸ ਹੋ ਸਕਦੀ ਆ ਉਹ ਚ ਆਪਣਾ 100% ਦੋ ਤੇ ਇਮੋਸ਼ਨਲੀ ਹੋ ਕੇ ਨਹੀਂ ਬਟ ਜਿੱਦਾਂ ਵੀ ਤੁਹਾਡੇ ਕੋਲ ਜੇ ਤੁਸੀਂ ਪੈਸੇ ਦੇ ਸਕਦੇ ਆ ਜਾਂ ਉੱਥੇ ਪਹੁੰਚ ਸਕਦੇ ਆ ਤੇ ਉੱਥੇ ਜਾਓ ਪਲੀਜ਼ ਥੈਂਕ ਯੂ ਜੀ ਥੈਂਕ ਯੂ 8 ਸਾਲ ਬਾਅਦ ਤੁਹਾਡਾ ਆਈ ਸੀ ਪਹਿਲਾ ਏਸ਼ੀਆ ਕੱਪ ਹੈ ਨਹੀਂ ਕੁਝ ਕਹਿੰਦਾ ਆ ਕੁਝ ਨਹੀਂ ਜੀ ਜਿਵੇਂ ਇਹ ਸਾਰੇ ਪਹਿਲਾਂ ਦਾ ਮੋਸਟਲੀ ਪਹਿਲਾ ਵਰਲਡ ਕੱਪ ਸੀਗਾ ਸੌਰੀ ਏਸ਼ੀਆ ਕੱਪ ਸੀਗਾ ਹਨਾ ਤੇ ਸਾਰਿਆਂ ਦਾ ਇਹੀ ਫੋਕਸ ਸੀਗਾ ਹਨਾ ਕਿ ਆਪਾਂ ਇਹ ਜੇਕ ਆਪਣਾ ਜਿੱਤੇ ਤੇ ਆਪਾਂ ਵਰਲਡ ਕੱਪ ਲਈ ਕੁਆਲੀਫਾਈ ਕਰੀਏ ਸਾਰਾ ਦਾ ਮਾਈਂਡਸੈਟ ਸੇਮ ਹੀ ਸੀਗਾ ਜੀ ਸਰ ਪੂਰੇ ਟੂਰਨਾਮੈਂਟ ਤੇ ਤੁਹਾਡਾ ਗੋਲ ਆਪਣੇ ਘਰ ਦੀ ਟੀਮ ਨੇ ਕਿਤੇ 39 ਗੋਲ ਕੀਤੇ ਦੂਜੇ ਨੰਬਰ ਤੇ ਮਲੇਸ਼ੀਆ ਰਹੀ ਆ ਕੀ ਕੁਛ ਕਰਦਾ ਨਹੀਂ ਐਕਚੁਅਲੀ ਕਿਉਂਕਿ ਆਪਣਾ ਜੇ ਸਟੈਪ ਬਾਏ ਸਟੈਪ ਚੱਲ ਰਹੀ ਸੀ ਹਨਾ ਇਹ ਨਹੀਂ ਕਿ ਕੋਈ ਜਿਹੜੀ ਥੋੜੀ ਵੀਕ ਟੀਮ ਨੂੰ ਜਿਆਦਾ ਗੋਲ ਮਾਰਾਂਗੇ ਜਾਂ ਜਿਹੜੀ ਥੋੜੀ ਚੰਗੀ ਟੀਮ ਨੂੰ ਘੱਟ ਗੋਲ ਮਾਰਾਂਗੇ ਸਟੈਪ ਬਾਈ ਸਟੈਪ ਮੂਵਮੈਂਟ ਕਰ ਰਹੇ ਸੀਗੇ ਜਿਹੜਾ ਮੈਚ ਆਉਂਦਾ ਸੀ ਉਹਤੇ ਫੋਕਸ ਕਰਦੇ ਸੀਗੇ ਤੇ ਬਸ ਗੋਲ ਆਟੋਮੈਟਿਕ ਨਿਕਲ ਜੀਏ ਵਰਲਡ ਕੱਪ ਦੇ ਲਈ ਹੁਣ ਡਾਇਰੈਕਟ ਕੁਆਲੀਫਿਕੇਸ਼ਨ ਹੋ ਚੁੱਕੀ ਹੈ ਭਾਰਤੀ ਟੀਮ ਦੀ ਹਾਂਜੀ ਕਿਉਂਕਿ ਉਹ ਹੀ ਸਾਡਾ ਮੇਨ ਟਾਰਗੇਟ ਸੀਗਾ ਹਨਾ ਏਸ਼ੀਆ ਕੱਪ ਤੋਂ ਵੀ ਵਰਲਡ ਕੱਪ ਕੁਆਲੀਫਾਈ ਕਰਨਾ ਉਹ ਟੀਮ ਨੇ ਕਰ ਲਿਆ ਤੇ ਬਸ ਹੁਣ ਇੱਕ ਸਾਲ ਲੱਗਾ ਜੀ ਫਾਈਨਲ ਤੋਂ ਪਹਿਲਾਂ ਸਰ ਕੀ ਸੋਚੀ ਜਦੋਂ ਮੈਚ ਹੈਗਾ ਫਾਈਨਲ ਦਾ ਨਹੀਂ ਸਾਰੇ ਮੈਚ ਤੋਂ ਪਹਿਲਾਂ ਸੇਮ ਹੀ ਮਾਈਂਡ ਸੈਟ ਹੁੰਦਾ ਹਨਾ ਇਹ ਨਹੀਂ ਕਿ ਕੋਈ ਲੀਗ ਦਾ ਮੈਚ ਆ ਤੇ ਮਾਈਂਡ ਸੈਟ ਥੋੜਾ ਥੱਲੇ ਹੋਊਗਾ ਐਦਾਂ ਦਾ ਕੋਈ ਚੱਕਰ ਨਹੀਂ ਚਾ ਤੇ ਸਾਰਾ ਸੇਮ ਮਾਈਂਡ ਸੈਟ ਸੀਗਾ ਸਾਰੇ ਮੈਚਾਂ ਦਾ ਧੰਨਵਾਦ ਬਾਈ ਥੈਂਕ ਯੂ ਹਾਂਜੀ ਰੂਬੀ ਹਾਂਜੀ ਅੱਜ ਐਸਜੀਪੀਸੀ ਰੂਬੀ ਸਮਾਰਿਤ ਕੀਤਾ ਗਿਆ ਭਾਰੀ ਟੀਮ ਨੂੰ 8 ਸਾਲ ਪਹਿਲੇਸ਼ੀ ਕਪੀ ਬਿਲਕੁਲ ਜੀ ਮੈਂ ਰਜਿੰਦਰ ਸਿੰਘ ਰੂਬੀ ਮੈਨੇਜਰਸ਼ਿਪ ਦਰਬਾਰ ਸਾਹਿਬ ਆਸੀਂ ਮਾਨਜੋਤ ਪ੍ਰਧਾਨ ਸਾਹਿਬ ਸ਼ਰਮਨੀ ਕਮੇਟੀ ਵੱਲੋਂ ਜਿਹੜਾ ਉਹਨਾਂ ਦਾ ਜਿਹੜਾ ਵੈਲਕਮ ਕਰਨ ਵਾਸਤੇ ਜਿਹੜਾ ਅਸੀਂ ਆਏ ਆ ਭਾਰਤੀ ਹਾਕੀ ਦੇ ਵਿੱਚ ਜਿੱਥੇ ਸਭ ਤੋਂ ਵੱਧ ਜਿਹੜੇ ਸਾਡੇ ਪੰਜਾਬ ਦੇ ਖਿਡਾਰੀ ਆ ਉਹਨਾਂ ਦਾ ਹੌਸਲਾ ਫੁਜਾਈ ਕਰਨ ਹਰ ਸਾਲ ਜਿੰਨੇ ਹਰ ਜੁਹਾੜੀ ਜਿੰਨੇ ਜਿੱਤ ਕੇ ਆਉਂਦੇ ਆ ਸ਼ਰਮਨੀ ਕਮੇਟੀ ਵੱਲੋਂ ਜਿਹੜਾ ਉਹਨਾਂ ਦਾ ਮਾਨ ਸਨਮਾਨ ਕੀਤਾ ਜਾਂਦਾ ਇਸੇ ਤਰ੍ਹਾਂ ਅਗਾ ਵੀ ਜਦੋਂ ਵੀ ਦਰਸ਼ਨ ਦੇਦਾਰੇ ਕਰਨ ਲਈ ਅਸੀਂ ਦ ਨਾ ਦਾ ਮਨਮਨ ਕੀਤਾ ਜਾਵੇਗਾ ਠੀਕ ਹੈ